ਕਿਸਾਨੀ ਦਾ ਜਿਹੜਾ ਸਭ ਤੋਂ ਅਹਿਮ ਮੁੱਦਾ ਪੰਜਾਬ ਦਾ, ਆਪਾਂ ਕਿਸਾਨੀ ਨੀਤੀ ਜਿਹੜੀ ਐਗਰੀਕਲਚਰ ਪਾਲਿਸੀ ਹੈ, 6 ਮਹੀਨੇ ਹੋ ਗਏ ਸਰਕਾਰ ਨੂੰ ਦੇਤੀ ਗਈ ਹੈ, ਉਹਦੇ ਉੱਤੇ ਚਰਚਾ ਕਰ ਲੈਂਦੇ। ਚਲੋ ਸੈਂਟਰ ਨਾਲ ਜਿਹੜੇ ਆਪਣੇ ਮਸਲੇ ਉਹ ਚੱਲ ਰਹੇ ਹੈ, ਪਰ ਆਪਾਂ ਆਪਣਾ ਘਰ ਤਾਂ ਸਾਂਭੀਏ, ਆਪਾਂ ਆਪਣੇ ਜਿਹੜੀ ਪਾਲਿਸੀ ਹੈ ਉਹ ਤਾਂ ਕੋਈ ਲੈ ਕੇ ਆਈਏ, ਨੀਤੀ ਤਾਂ ਲੈ ਕੇ ਆਈਏ। ਲੋਕਾਂ ਦਾ ਟਾਈਮ ਖਰਾਬ ਕੀਤਾ, ਸਰਕਾਰ ਕੋਲੇ ਪੈਸੇ ਹੈ ਨਹੀਂ, ਜਿੰਨੇ ਕੁ ਹੈ ਆਪਾਂ ਲਾਈ ਜਾਂਦੇ ਆ।
ਸਰਕਾਰ ਦੀ ਜਿਹੜੀ ਐਂਟੀ ਕਰਪਸ਼ਨ ਕੈਂਪੇਨ ਚੱਲਦੇ ਨੂੰ, ਇਹਨੂੰ ਤੁਸੀਂ ਸਕਸੈਸਫੁਲ ਕਹੋਗੇ ਜਾਂ ਮਾਈਨਸ ਕਹੋਗੇ? ਰੋਜ਼ ਕੋਈ ਨਾ ਕੋਈ ਕੇਸ ਫੜਿਆ ਜਾਂਦਾ, ਰੋਜ਼ ਕੋਈ ਨਾ ਕੇਸ ਫੜਿਆ ਜਾਂਦਾ, ਮਤਲਬ ਲੋਕ ਡਰ ਰਹੇ ਆ, ਨਹੀਂ ਡਰ ਰਹੇ ਕਰਪਟ ਲੋਕਾਂ ਬਾਰੇ?
ਵੀ ਆਪਾਂ ਟਾਈਮ ਟੂ ਟਾਈਮ ਇੱਕ ਅੱਧਾ ਬੰਦਾ ਸਸਪੈਂਡ ਕਰ ਦਿੰਦੇ ਆ। ਕੁਝ ਦਿਨ ਪਹਿਲੇ ਇੱਕ ਆਈਏਐਸ ਅਫਸਰ ਡੀਸੀ ਸਸਪੈਂਡ ਕਰਤਾ, ਪਹਿਲੇ ਦੋ ਤਿੰਨ ਮੰਤਰੀ ਵੀ ਸਸਪੈਂਡ ਕੀਤੇ ਸੀ ਨਾ, ਕੀ ਬਣਿਆ ਉਹਦਾ? ਉਹਦਾ ਕੀ ਸਟੇਟਸ ਹੈ? ਉਹਦਾ ਕੇਸ ਦਾ ਕੀ ਬਣਿਆ? ਕੁਝ ਨਹੀਂ ਬਣਨਾ। 3 ਮਹੀਨੇ ਬਾਅਦ ਫਿਰ ਉਹ ਬੈਕ ਡੋਰ ਤੋਂ ਬਹਾਲ ਹੋ ਜਾਣਗੇ।
ਸੋ ਅੱਜ ਪਹਿਲੇ ਦਿਨ ਦਾ ਸੈਸ਼ਨ ਵਿਧਾਨ ਸਭਾ ਦਾ ਸਮਾਪਤ ਹੋ ਚੁੱਕਾ ਹੈ। ਵਿਧਾਇਕ ਸੰਦੀਪ ਜਾਖੜ ਸਾਹਿਬ ਨੂੰ, ਜਾਖੜ ਸਾਹਿਬ, ਪਠਾਣਮਾਜਰਾ ਸਾਹਿਬ ਨੇ ਜਿਹੜਾ ਮੁੱਦਾ ਚੁੱਕਿਆ ਸਕੂਲਾਂ ਨੂੰ ਫ੍ਰੀ ਬਿਜਲੀ ਦੇਣ ਦਾ ਜਾਂ ਬਿਜਲੀ ਦੇ ਬਿੱਲ ਮਾਫ ਹੋਣੇ ਚਾਹੀਦੇ ਨੇ, ਤੁਸੀਂ ਵੀ ਉਸ ਤੇ ਇੱਕ ਪੁਆਇੰਟ ਰੱਖਿਆ ਸੀਗਾ। ਕੀ ਸਮਝਦੇ ਹੋ ਕਿ ਕਿੰਨਾ ਕੁ ਜ਼ਰੂਰੀ ਮੁੱਦਾ ਹੈ ਸਟੇਟ ਲਈ?
ਨਹੀਂ, ਦੇਖੋ, ਉਹਨਾਂ ਨੇ ਸਕੂਲਾਂ ਦੇ ਰਿਗਾਰਡਿੰਗ ਜਿਹੜਾ ਮੁੱਦਾ ਰੇਸ ਕੀਤਾ ਸੀ ਐਂਡ ਉਹਦਾ ਜਿਹੜਾ ਜਵਾਬ ਆਇਆ ਸੀ, ਠੀਕ ਹੈ, ਆਪਾਂ ਕਿਉਂ ਨਾ ਸੋਲਰ ਦਾ ਜਿਹੜਾ ਅੱਜ ਕੱਲ੍ਹ ਸੈਂਟਰਲ ਗਵਰਨਮੈਂਟ ਵੀ ਉਹਨੂੰ ਪੁਸ਼ ਕਰ ਰਹੀ ਹੈ, ਹੋਣਾ ਚਾਹੀਦਾ। ਲੇਕਿਨ ਮੇਨ ਓਵਰਆਲ ਜਿਹੜੀ ਮੈਂ ਗੱਲ ਕਰੂੰਗਾ, ਸਦਨ ਦਾ ਜਿਹੜੀ ਅੱਜ ਸਿਟਿੰਗ ਹੋਈ ਹੈ, ਅੱਜ ਟਾਈਮ ਖਰਾਬ ਹੀ ਕੀਤਾ ਹੈ, ਲੋਕਾਂ ਦਾ ਟਾਈਮ ਖਰਾਬ ਕੀਤਾ, ਸਰਕਾਰ ਕੋਲੇ ਪੈਸੇ ਹੈ ਨਹੀਂ, ਜਿੰਨੇ ਕੁ ਹੈ ਆਪਾਂ ਲਾਈ ਜਾਂਦੇ ਆ। ਤੇ ਮੁੱਦਾ ਕੀ ਹੈ? ਪੰਜਾਬ ਦਾ ਮੁੱਦਾ ਕੀ ਹੈ? ਕੱਲ੍ਹ ਹੀ ਸ਼ਿਵਰਾਜ ਚੌਹਾਨ ਜੀ ਆ ਕੇ ਗਏ ਹੈ, ਜਿਹੜੀ ਕਿਸਾਨਾਂ ਨਾਲ ਗੱਲਬਾਤ ਕਰਕੇ ਗਏ ਹੈ। ਕਿਸਾਨੀ ਦਾ ਜਿਹੜਾ ਸਭ ਤੋਂ ਅਹਿਮ ਮੁੱਦਾ ਪੰਜਾਬ ਦਾ, ਆਪਾਂ ਕਿਸਾਨੀ ਨੀਤੀ ਜਿਹੜੀ ਐਗਰੀਕਲਚਰ ਪਾਲਿਸੀ ਹੈ, 6 ਮਹੀਨੇ ਹੋ ਗਏ ਸਰਕਾਰ ਨੂੰ ਦੇਤੀ ਗਈ ਹੈ, ਉਹਦੇ ਉੱਤੇ ਚਰਚਾ ਕਰ ਲੈਂਦੇ।
ਬੈਠਕ ਤੇ ਬੈਠਕ ਹੁੰਦੀ ਹੈ।
ਸੌਰੀ?
ਬੈਠਕ ਤੇ ਬੈਠਕ ਹੁੰਦੀ ਹੈ, ਉਹ 'ਚ ਰਿਜ਼ਲਟ ਕੋਈ ਨਹੀਂ ਕੱਢਦੇ।
ਨਹੀਂ, ਉਹ ਨਹੀਂ, ਜਿਹੜੀ ਐਗਰੀਕਲਚਰ ਪਾਲਿਸੀ ਬਣਾਈ ਗਈ ਹੈ ਉਹ ਆਲਰੇਡੀ ਜਿਹੜੀ ਫਾਰਮਰਸ ਕਮਿਸ਼ਨ ਹੈ ਉਹਨੇ ਸਰਕਾਰ ਨੂੰ ਦੇਤੀ ਹੈ, ਆਪਾਂ ਉਹਦੇ ਉੱਤੇ ਚਰਚਾ ਕਰ ਲੈਂਦੇ। ਬਹੁਤ ਗੰਭੀਰ ਮੁੱਦਾ ਹੈ ਵੀ ਆਪਾਂ ਜਿਹੜੇ ਚਲੋ ਸੈਂਟਰ ਨਾਲ ਜਿਹੜੇ ਆਪਣੇ ਮਸਲੇ ਉਹ ਚੱਲ ਰਹੇ ਹੈ, ਪਰ ਆਪਾਂ ਆਪਣਾ ਘਰ ਤਾਂ ਸਾਂਭੀਏ, ਆਪਾਂ ਆਪਣੇ ਜਿਹੜੀ ਪਾਲਿਸੀ ਹੈ ਉਹ ਤਾਂ ਕੋਈ ਲੈ ਕੇ ਆਈਏ, ਨੀਤੀ ਤਾਂ ਲੈ ਕੇ ਆਈਏ। ਜੇ ਪਾਲਿਸੀ ਹੈ ਨਹੀਂ ਪੰਜਾਬ ਦੇ ਕੋਲੇ ਖੇਤੀਬਾੜੀ ਦੀ, ਤੇ ਉਹਦੇ ਤੇ ਆਪਾਂ ਕੀ ਸੁਧਾਰ ਕੀ ਕਰਾਂਗੇ? ਕੁਝ ਦਿਨ ਪਹਿਲੇ ਤੁਸੀਂ ਖਬਰ ਪੜ੍ਹੀ ਹੋਣੀ ਹੈ, ਪੰਜਾਬ ਦੇ 20 ਡਿਸਟ੍ਰਿਕਟਸ ਦੇ ਵਿੱਚ ਪੀਣ ਵਾਲਾ ਪਾਣੀ ਜਿਹੜਾ ਥੱਲੜਾ ਹੈ ਉਹ ਪੀਣ ਯੋਗ ਨਹੀਂ, ਉਹਦੇ ਵਿੱਚ ਮਤਲਬ ਹੈਵੀ ਮੈਟਲ, ਯੂਰੇਨੀਅਮ, ਪਤਾ ਨਹੀਂ ਕੀ ਕੁਝ ਪਾਇਆ ਗਿਆ। ਉਹਦੇ ਉੱਤੇ ਆਪਾਂ ਚਰਚਾ ਕਰਦੇ। ਸਰਕਾਰ ਜ਼ੀਰੋ ਟੋਲਰੈਂਸ ਦੀ ਗੱਲ ਕਰਦੀ ਹੈ। ਅੱਜ ਟ੍ਰਿਬਿਊਨ ਦੀ ਖਬਰ ਸੀ ਵੀ ਐਡੀਸ਼ਨਲ ਚੀਫ ਸੈਕਟਰੀ ਸਾਹਿਬ ਨੇ ਡੀਸੀਜ਼ ਨੂੰ ਤਾੜਿਆ ਵੀ ਜਿਹੜਾ ਐਨਓਸੀ ਹੈ, ਸਰਕਾਰ ਨਵੰਬਰ ਦੇ ਵਿੱਚ ਨੋਟੀਫਿਕੇਸ਼ਨ ਲੈ ਕੇ ਆਈ ਵੀ ਐਨਓਸੀ ਦੀ ਹੁਣ ਰਿਕੁਆਇਰਮੈਂਟ ਨਹੀਂ ਹੈ। ਹੁਣ ਫਰਵਰੀ ਦੇ ਵਿੱਚ, ਫਰਵਰੀ ਖਤਮ ਹੋਣ ਨੂੰ ਆ ਰਿਹਾ ਤੇ ਐਡੀਸ਼ਨਲ ਚੀਫ ਸੈਕਟਰੀ ਡੀਸੀਜ਼ ਨੂੰ ਤਾੜ ਰਿਹਾ ਵੀ ਕਰਪਸ਼ਨ ਬਹੁਤ ਹੈ। ਉਹਨੇ ਜੇ ਗੱਲ ਕੀਤੀ, ਇਹਦਾ ਮਤਲਬ ਥੱਲੋਂ ਹੁਣ ਗੱਲ ਤਾਂ ਜਾ ਹੀ ਰਹੀ ਹੈ ਵੀ ਜ਼ੀਰੋ ਟੋਲਰੈਂਸ ਜਿਹੜੀ ਕਰਪਸ਼ਨ ਦੀ ਗੱਲ ਕਰਦੀ ਹੈ ਸਰਕਾਰ, ਵੀ ਕਰਪਸ਼ਨ ਇੰਨਾ ਵੱਧ ਚੁੱਕਿਆ ਹੈ ਤੇ ਸਰਕਾਰ ਦੀ ਆਪ ਦੀ ਨੀਤੀਆਂ ਲਾਗੂ ਨਹੀਂ ਹੋ ਰਹੀ, ਹੁਣ ਡੀਸੀਜ਼ ਨੂੰ ਤਾੜਨਾ ਪੈ ਰਿਹਾ ਹੈ। ਸਰਕਾਰਾਂ ਵਿਚਾਰੇ ਕਾਂਸਟੇਬਲ ਨੂੰ ਤਾਂ ਬਰਖਾਸਤ ਕਰ ਦਿੰਦੀ ਹੈ ਨੌਕਰੀ ਤੋਂ, ਪਰ ਵੱਡੇ ਮਗਰਮੱਛ ਕਿੱਥੇ? ਮਤਲਬ ਅੱਜ ਤੁਸੀਂ ਕੱਲ੍ਹ ਖਬਰ ਹੈ ਵੀ ਜਿਹੜਾ ਗੋ ਬਿਟਵੀਨ ਹੈ, ਜਿਹੜੇ ਸੌਦੇ ਕਰਾ ਰਿਹਾ ਸੀ ਗੈਂਗਸਟਰਸ ਤੇ ਲੋਕਾਂ ਦਾ, ਉਹ ਵੀ ਮਤਲਬ ਪੁਲਿਸ ਮੁਲਾਜ਼ਮ ਸੀ।
2.5 ਸਾਲ ਹੋ ਗਏ ਜਾਖੜ ਸਾਹਿਬ ਸਰਕਾਰ ਦੀ ਜਿਹੜੀ ਐਂਟੀ ਕਰਪਸ਼ਨ ਕੈਂਪੇਨ ਚੱਲਦੇ ਨੂੰ, ਇਹਨੂੰ ਤੁਸੀਂ ਸਕਸੈਸਫੁਲ ਕਹੋਗੇ ਜਾਂ ਮਾਈਨਸ ਕਹੋਗੇ? ਰੋਜ਼ ਕੋਈ ਨਾ ਕੋਈ ਕੇਸ ਫੜਿਆ ਜਾਂਦਾ, ਰੋਜ਼ ਕੋਈ ਨਾ ਕੇਸ ਫੜਿਆ ਜਾਂਦਾ, ਮਤਲਬ ਲੋਕ ਡਰ ਰਹੇ ਆ, ਨਹੀਂ ਡਰ ਰਹੇ? ਕਰਪਟ ਲੋਕਾਂ ਬਾਰੇ ਕੀ
ਨਹੀਂ, ਇਹਦੇ ਬਾਰੇ ਮੈਂ ਕੁਝ ਨਹੀਂ ਕਹੂੰਗਾ, ਤੁਸੀਂ ਜਾ ਕੇ ਪੜਤਾਲ ਕਰੋ। ਜੇ ਜਿਵੇਂ ਮੈਂ ਹੁਣ ਗੱਲ ਕੀਤੀ ਹੈ, ਜੇ ਐਡੀਸ਼ਨਲ ਚੀਫ ਸੈਕਟਰੀ ਨੂੰ ਡੀਸੀਜ਼ ਨੂੰ ਤਾੜਨਾ ਪੈ ਰਿਹਾ ਹੈ ਵੀ ਕਰਪਸ਼ਨ ਬਹੁਤ ਜ਼ਿਆਦਾ ਹੋ ਚੁੱਕੀ ਹੈ, ਇਹਦਾ ਮਤਲਬ ਕੀ ਹੈ? ਇਹਦਾ ਮਤਲਬ ਤੁਸੀਂ ਆਪਾਂ ਟਾਈਮ ਟੂ ਟਾਈਮ ਇੱਕ ਅੱਧਾ ਬੰਦਾ ਸਸਪੈਂਡ ਕਰ ਦਿੰਦੇ ਆ। ਕੁਝ ਦਿਨ ਪਹਿਲੇ ਇੱਕ ਆਈਏਐਸ ਅਫਸਰ ਡੀਸੀ ਸਸਪੈਂਡ ਕਰਤਾ, ਪਹਿਲੇ ਦੋ ਤਿੰਨ ਮੰਤਰੀ ਵੀ ਸਸਪੈਂਡ ਕੀਤੇ ਸੀ ਨਾ, ਕੀ ਬਣਿਆ ਉਹਦਾ? ਉਹਦਾ ਕੀ ਸਟੇਟਸ ਹੈ? ਉਹਦਾ ਕੇਸ ਦਾ ਕੀ ਬਣਿਆ? ਕੁਝ ਨਹੀਂ ਬਣਨਾ। 3 ਮਹੀਨੇ ਬਾਅਦ ਫਿਰ ਉਹ ਬੈਕ ਡੋਰ ਤੋਂ ਬਹਾਲ ਹੋ ਜਾਣਗੇ। ਤੇ ਜੇ ਸਰਕਾਰਾਂ ਸੀਰੀਅਸ ਹੈ, ਹੁਣ ਵੀ 2 ਸਾਲ ਪਏ ਹੈ, ਤੇ ਉਹਦਾ ਕੋਈ ਨਿਚੋੜ ਤਾਂ ਕੱਢੋ। ਮਤਲਬ ਜੇ ਤੁਸੀਂ ਜ਼ੀਰੋ ਟੋਲਰੈਂਸ ਕਰਪਸ਼ਨ ਦੀ ਗੱਲ ਕਰੋ, ਨਿਚੋੜ ਕੱਢੋ, ਵੱਡੇ ਮਗਰਮੱਛ ਕਿੱਥੇ ਹੈ?
ਕੱਲ੍ਹ ਦੇ ਲਈ ਕੀ ਮੰਗ ਰੱਖਦੇ ਹੋ ਵੀ ਸੈਸ਼ਨ 'ਚ ਕੀ ਹੋਣਾ ਚਾਹੀਦਾ?
ਨਹੀਂ, ਸੈਸ਼ਨ 'ਚ ਜਿਹੜਾ ਕੁਝ ਅੱਜ ਹੋਇਆ ਉਹੀ ਕੱਲ੍ਹ ਹੋਣਾ ਹੈ ਜੀ। ਕੱਲ੍ਹ ਆ ਵੀ ਸੈਸ਼ਨ ਜਿਹੜਾ ਬੁਲਾਇਆ ਗਿਆ ਉਹ ਕਨਸਟੀਟਿਊਸ਼ਨਲ ਰਿਕੁਆਇਰਮੈਂਟ ਹੈ, ਬਜਟ ਸੈਸ਼ਨ ਤੋਂ ਪਹਿਲਾਂ ਖਾਨਾ ਪੂਰਤੀ ਤੁਹਾਡੇ ਸਾਹਮਣੇ ਹੈ। ਮੈਂ ਕਿਉਂ ਆਪਣੇ ਮੂੰਹ ਤੋਂ ਕਹਾਂ, ਤੁਸੀਂ ਵੇਖਿਆ ਅੱਜ ਕੀ ਹੋਇਆ। ਹਾਂ ਤੇ
ਅੱਛਾ, ਇੱਕ ਪੋਲੀਟੀਕਲ ਸਵਾਲ ਹੈ, ਜੋ ਬਾਜਵਾ ਸਾਹਿਬ ਦਾ ਬਿਆਨ ਆਇਆ ਕਿ 32 ਆਪ ਦੇ ਵਿਧਾਇਕ ਸੰਪਰਕ 'ਚ ਹੈਗੇ ਨੇ ਭਾਜਪਾ ਦੇ, ਚਲੇ ਜਾਣਗੇ ਤੇ ਟੁੱਟ ਜਾਏਗੀ ਸਰਕਾਰ ਆਪ ਦੀ, ਇਹਨੂੰ ਕਿੱਦਾਂ ਦੇਖਦੇ ਹੋ?
ਨਹੀਂ, ਇਹ ਮਤਲਬ ਇਹਨਾਂ ਦਾ ਕੋਈ ਅੰਤ ਨਹੀਂ ਹੈ ਗੱਲਾਂ ਦਾ। ਟਾਈਮ ਟੂ ਟਾਈਮ ਕੋਈ ਕਹਿ ਦਿੰਦਾ 32 ਹੈ, ਕੋਈ ਕਹਿ ਦਿੰਦਾ 36 ਹੈ, ਕੋਈ ਕਹਿ ਦਿੰਦਾ 52 ਹੈ, 52 ਹੈਗੇ। ਇਹਦਾ ਕੋਈ ਆਪਣੇ ਮੇਰਾ ਤਾਂ ਆਹੀ ਹੈ ਵੀ ਆਪਣੇ ਕੰਮ ਤੇ ਫੋਕਸ ਕਰੀਏ, ਪੰਜਾਬ ਦੇ ਜਿਹੜੇ ਮੁੱਦੇ ਹੈ ਉਹਨਾਂ ਦੀ ਗੱਲ ਕਰੀਏ। ਉਹ ਇਹ ਗੱਲਾਂ ਜਿਹੜੀ ਹੈ ਫਜ਼ੂਲ ਗੱਲਾਂ ਬਾਅਦ 'ਚ ਕਰ ਲਾਂਗੇ, ਪਰ ਅਹਿਮ ਮੁੱਦੇ ਜਿਹੜੇ ਪੰਜਾਬ ਦੇ ਉਹਨਾਂ ਦੇ ਉੱਤੇ ਤਾਂ ਚਰਚਾ ਕਰੀਏ। 2 ਦਿਨ ਚਲੋ ਤੁਸੀਂ ਬੁਲਾਇਆ ਤੇ ਇਹ 2-3 ਦਿਨ ਪਹਿਲੇ ਸਾਨੂੰ ਸਾਰਿਆਂ ਨੂੰ ਦੇ ਦਿੰਦੇ ਵੀ ਇਹ ਦੋ ਏਜੰਡੇ ਹੈ, ਸਾਂਝੇ ਏਜੰਡੇ ਹੈ, ਤੇ ਉਹਨਾਂ ਤੇ ਚਰਚਾ ਕਰਦੇ।
ਠੀਕ, thank you. So Sandeep Jakhar ਉਹਨਾਂ ਨੇ ਇੱਕ ਵਾਰ ਫਿਰ ਸਥਿਤੀ ਸਾਫ਼ ਕੀਤੀ ਹੈ ਕਿ ਸਰਕਾਰ ਗੰਭੀਰ ਨਹੀਂ ਹੈ, ਖਾਨਾ ਪੂਰਤੀ ਦੇ ਤੌਰ ਤੇ ਸਿਰਫ ਇਹ ਸੈਸ਼ਨ ਬੁਲਾਇਆ ਜਾਂਦਾ ਤੇ ਜਿਸ ਦਾ ਪੰਜਾਬ ਦੇ ਵਿਕਾਸ ਨਾਲ ਕੋਈ ਤਾਲੁਕ ਨਹੀਂ, ਇਸ ਕਰਕੇ ਅਜਿਹੇ ਸੈਸ਼ਨ ਦਾ ਕੋਈ ਮਤਲਬ ਵੀ ਨਹੀਂ ਰਹਿ ਜਾਂਦਾ। ਨਵੀਂ ਤੇ ਤਾਜ਼ੀਆਂ ਅਪਡੇਟਸ ਲਈ ਜੁੜੇ ਰਹੋ ਸਾਡੇ ਨਾਲ। ਦਿਓ ਬਲਜੀਤ ਮਰਵਾਹਾ ਨੂੰ ਇਜਾਜ਼ਤ, ਧੰਨਵਾਦ।